ਨਾਲ ਹੈ, ਕਿਉਂਕਿ ਸਵੇਰੇ 7 ਵਜੇ ਤੋਂ ਹੀ ਪੋਲਿੰਗ ਬੂਥਾਂ ਦੇ ਉੱਤੇ ਜੋ ਮਤਦਾਤਾ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਸਨ। Haryana ਦੇ ਵਿੱਚ ਅੱਜ ਦਾ ਦਿਨ ਬੇਹੱਦ ਖਾਸ ਹੈ, ਕਿਉਂਕਿ ਜੋ 1000 ਤੋਂ ਵੱਧ ਜੋ ਉਮੀਦਵਾਰ ਨੇ ਚੋਣ ਮੈਦਾਨ 'ਚ ਨਿਤਰੇ, ਉਹਨਾਂ ਦੀ ਕਿਸਮਤ ਅੱਜ ਈਵੀਐਮ ਦੇ ਵਿੱਚ Haryana ਵਾਸੀ ਕੈਦ ਕਰ ਦੇਣਗੇ ਔਰ 2 ਦਿਨ ਬਾਅਦ 8 ਅਕਤੂਬਰ ਨੂੰ ਸਥਿਤੀ ਸਪਸ਼ਟ ਹੋ ਜਾਏਗੀ ਕਿ ਕਿਹਦੀ ਸਰਕਾਰ ਬਣਦੀ ਹੈ, ਕਿਸ ਨੂੰ ਫਤਵਾ Haryana ਵਾਸੀਆਂ ਨੇ ਦਿੱਤਾ ਹੈ। ਤਾਂ Haryana ਦੀਆਂ ਸਾਰੀਆਂ 90 ਵਿਧਾਨ ਸਭਾ ਸੀਟਾਂ ਦੇ ਲਈ ਸਵੇਰੇ 7 ਵਜੇ ਤੋਂ ਹੀ VOTING ਸ਼ੁਰੂ ਹੋ ਚੁੱਕੀ ਹੈ। ਤਾਂ ਜ਼ਿਆਦਾ ਅਪਡੇਟ ਦੇ ਨਾਲ ਮੇਰੇ ਸਹਿਯੋਗੀ ਰਾਘਵ ਵਿਜ Haryana ਤੋਂ ਜੁੜ ਚੁੱਕੇ ਨੇ। ਰਾਘਵ, ਅੱਜ ਦਾ ਦਿਨ Haryana ਵਾਸੀਆਂ ਦੇ ਲਈ ਬਹੁਤ ਵੱਡਾ ਹੈ ਔਰ ਕਈ ਕਿਉਂਕਿ ਉਮੀਦਵਾਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਚੋਣ ਪ੍ਰਚਾਰ ਦੇ ਵਿੱਚ, ਉਤਸ਼ਾਹ ਕਿੰਨਾ ਕੁ ਹੈ, ਹਲਚਲ ਕਿਸ ਤਰੀਕੇ ਦੀ ਹੈ ਬੂਥਾਂ ਦੇ ਉੱਤੇ?
जी बिल्कुल दीप्ति, आपको बता दूं Haryana में 90 सदस्यीय विधानसभा सीटों के लिए मतदान जारी है। वोटिंग सुबह 7 से शाम 6 बजे तक होगी। रिजल्ट जो है 8 अक्टूबर को आएगा। आज अगर बात करें सोनीपत पंचकूला में ईवीएम मशीन जो है खराब होने की शिकायत मिली, इस वजह से जो है आधे घंटे देरी से वोटिंग हो पाई है। केंद्रीय मंत्री मनोहर लाल खट्टर ने करनाल में अपने बूथ पर सबसे पहले वोट डाला। सीएम नायब सैनी ने भी नारायणगढ़ में मतदान किया। उधर शूटर प्लेयर और ओलंपिक मेडलिस्ट मनु भाकर और पूर्व रेसलर विनेश फोगाट ने भी मतदान किया। मनु ने झज्जर में बताया, मैंने पहली बार मतदान किया है। सभी मतदाता सही कैंडिडेट चुनकर अपना वोट डाले। 464 निर्दलीय समेत 1031 उम्मीदवार मैदान में है। इस चुनाव में मुख्यमंत्री नायब सैनी, भूतपूर्व मुख्यमंत्री भूपेंद्र सिंह हुड्डा और कांग्रेस की विनेश फोगाट के अलावा जेजेपी के दुष्यंत चौटाला समेत कुल 1031 उम्मीदवारों की किस्मत पर दाव है। इनमें 464 जो है निर्दलीय उम्मीदवार है। राज्य में पहली बार 5 राजनीतिक दल भाजपा, जेजेपी, आईएनएलडी और आम आदमी चुनाव मैदान में है। भाजपा और आपको छोड़कर बाकी सभी दल दूसरे दलों के साथ गठबंधन में चुनाव लड़ रहे हैं। जी
ਰਾਘਵ, ਕਿਉਂਕਿ ਇਲੈਕਸ਼ਨ ਹੋ ਰਹੇ ਨੇ, ਪਾਰਦਰਸ਼ਿਤਾ ਦੇ ਨਾਲ ਹੋ ਸਕਣ, ਪ੍ਰਬੰਧ ਕਿਸ ਤਰੀਕੇ ਦੇ ਨੇ? ਕਿਉਂਕਿ ਸੈਂਸਿਟਿਵ ਬੂਥਸ ਵੀ ਹੁੰਦੇ ਨੇ ਹਮੇਸ਼ਾ ਹੀ, ਜਿੱਥੋਂ ਖਬਰਾਂ ਸਾਹਮਣੇ ਆਉਂਦੀਆਂ ਨੇ ਝੜਪ ਦੀਆਂ। ਤਾਂ ਹਾਲਾਂਕਿ ਦਿਨ ਦੀ ਸ਼ੁਰੂਆਤ ਹੈ, ਅਪਡੇਟ ਜਾਣਨੀ ਚਾਹਾਂਗੇ ਤਿਆਰੀਆਂ ਨੂੰ ਲੈ ਕੇ ਵੀ, ਔਰ ਕੀ ਕਿਤੇ ਉਹ ਕੋਈ ਅਜਿਹੀ ਖਬਰ ਆਈ ਹੈ ਜਿੱਥੇ ਕੋਈ ਹੰਗਾਮਾ ਹੋ ਗਿਆ ਹੋਏ?
फिलहाल ऐसी कोई खबर जितनी अभी नहीं आई है। शांतिपूर्ण तरीके से जो है मतदान Haryana की सभी 90 की 90 विधान सीटों पे हो रहा है और कुछ एक ऐसे बूथ थे जहां पर संवेदनशील बूथ है, वहां पर पुलिस प्रशासन द्वारा पहले ही पुख्ता इंतजाम किए गए हैं। पोलिंग बूथ के पास सीसीटीवी कैमरे, पानी की व्यवस्था और शौचालयों की व्यवस्था भी कराई गई है। और Haryana के डीजीपी शत्रुजीत कपूर पहले ही कह चुके हैं कि जो भी संवेदनशील जो क्या कहते हैं बूथ है वहां पर पूरा सख्त पहरा है, 3 लेयर बैरिकेडिंग जो है वो की गई है। जी
ਠੀਕ ਹੈ ਰਾਘਵ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ 20,629 ਪੋਲਿੰਗ ਸਟੇਸ਼ਨ ਨੇ ਜਿੱਥੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ Haryana ਵਾਸੀ ਘਰੋਂ ਨਿਕਲ ਰਹੇ ਨੇ ਔਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ।
ਇਸ ਵਾਰ ਹਾਲਾਂਕਿ ਹਰ ਵਾਰ ਹੀ ਜੋ ਉਮੀਦਵਾਰ ਹੋਣ ਜਾਂ ਦਿੱਗਜ ਲੀਡਰ ਹੋਣ, ਉਹਨਾਂ ਦੀ ਤਰਫੋਂ ਜੋ 18 ਵਰਿਆਂ ਦੇ ਹੁੰਦੇ ਨੇ ਔਰ ਪਹਿਲੀ ਵਾਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਜਾਂਦੇ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਅਪੀਲ ਜਿਹੜੀ ਆ ਉਹ ਕੀਤੀ ਜਾਂਦੀ ਹੈ। ਸਰਟੀਫਿਕੇਟ ਵੀ ਬਕਾਇਦਾ ਉਹਨਾਂ ਨੂੰ ਦਿੱਤਾ ਜਾਂਦਾ ਹੈ ਕਿ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ, ਮਤਦਾਨ ਕਰਨ ਔਰ ਆਪਣੇ ਲਈ ਆਪਣੀ ਸਰਕਾਰ ਚੁਣਨ। ਤਾਂ ਅਜਿਹੇ ਦੇ ਵਿੱਚ ਜੋ ਸਰਗਰਮੀ ਹੈ Haryana ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਵਧੀ ਹੋਈ ਸੀ, ਕਿਉਂਕਿ ਵਿਧਾਨ ਸਭਾ ਦੇ ਇਲੈਕਸ਼ਨ ਨੇ ਔਰ ਦਮਖਮ ਵੀ ਪੂਰਾ ਹਰੇਕ ਪਾਰਟੀ ਨੇ ਦਿਖਾਇਆ, ਸ਼ਕਤੀ ਪ੍ਰਦਰਸ਼ਨ ਹੋਏ ਨੇ, ਫਿਰ ਚਾਹੇ ਉਹ ਰੋਡ ਸ਼ੋਅ ਦੇ ਰੂਪ ਦੇ ਵਿੱਚ ਹੋਏ, ਰੈਲੀਆਂ ਦੇ ਰੂਪ 'ਚ ਹੋਣ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ 3 ਤੋਂ ਜ਼ਿਆਦਾ ਦਫਾ ਜਿਹੜਾ ਹੈ ਉਹ Haryana ਦੇ ਵਿੱਚ ਪਹੁੰਚੇ, ਕਰੀਬ 3 ਵਾਰ ਤਾਂ ਉਹ ਪਹੁੰਚੇ। ਤਾਂ ਲੇਕਿਨ ਬਾਕੀ ਜੋ ਦਿੱਗਜ ਲੀਡਰ ਨੇ, ਫਿਰ ਚਾਹੇ ਕਾਂਗਰਸ ਪਾਰਟੀ ਦੀ ਤਰਫੋਂ ਰਾਹੁਲ ਗਾਂਧੀ ਹੋਣ, ਪ੍ਰਿਯੰਕਾ ਗਾਂਧੀ ਹੋਣ, ਤਾਂ ਅਜਿਹੇ ਦੇ ਵਿੱਚ ਜਿਹੜਾ ਉਹ ਲਗਾਤਾਰ ਪਹਿਲਾਂ ਚੋਣ ਪ੍ਰਚਾਰ ਹੋਇਆ, ਲੇਕਿਨ ਹੁਣ ਅੱਜ ਵੋਟ ਹੱਕ ਦਾ ਇਸਤੇਮਾਲ ਹੋ ਰਿਹਾ ਹੈ। ਨਾਇਬ ਸਿੰਘ ਸੈਣੀ Haryana ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਤਰਫੋਂ ਵੀ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। ਤਾਂ ਨਾਇਬ ਸਿੰਘ ਸੈਣੀ ਉਹਨਾਂ ਦੀ ਤਰਫੋਂ ਅਪੀਲ ਕੀਤੀ ਗਈ ਹੈ। ਉਹਨਾਂ ਨੇ ਅਪੀਲ ਕੀਤੀ ਹੈ ਕਿ ਜੋ 18 ਸਾਲ ਦੇ ਪਹਿਲੀ ਵਾਰ ਵੋਟ ਕਰਨ ਵਾਲੇ ਵੋਟਰ ਨੇ, ਉਹ ਵੱਧ ਚੜ ਕੇ ਹਿੱਸਾ ਲੈਣ, ਕਿਉਂਕਿ ਤਿਉਹਾਰ ਦੀ ਤਰ੍ਹਾਂ ਸਾਡੇ ਮੁਲਕ ਦੇ ਵਿੱਚ ਜਿਹੜੇ ਇਲੈਕਸ਼ਨ ਹੁੰਦੇ ਨੇ ਉਹਨਾਂ ਨੂੰ ਮਨਾਇਆ ਜਾਂਦਾ। ਤਾਂ ਅਜਿਹੇ 'ਚ ਅੱਜ ਦਾ ਦਿਨ Haryana ਵਾਸੀਆਂ ਦੇ ਲਈ ਬੇਹੱਦ ਵੱਡਾ ਔਰ 2 ਕਰੋੜ ਤੋਂ ਜ਼ਿਆਦਾ ਵੋਟਰ ਨੇ Haryana ਸੂਬੇ ਦੇ ਵਿੱਚ, ਗੁਆਂਢੀ ਸੂਬਾ ਹੈ ਔਰ ਉੱਥੇ ਇੱਕ ਦਹਾਕੇ ਤੋਂ 10 ਸਾਲ ਤੋਂ Haryana ਦੀ ਸਰਕਾਰ ਹੈ ਔਰ ਭਾਜਪਾ ਦੀ ਤਰਫੋਂ ਹਾਲਾਂਕਿ ਇਹ ਕੌਨਫੀਡੈਂਸ ਸ਼ੋ ਕੀਤਾ ਜਾ ਰਿਹਾ ਹੈ, ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਵਾਰ ਵੀ ਹੈਟ੍ਰਿਕ ਲੱਗੇਗੀ, ਵਾਪਸੀ ਸੱਤਾ ਦੇ ਵਿੱਚ ਭਾਜਪਾ ਦੀ ਹੋਏਗੀ, ਡਬਲ ਇੰਜਨ ਦੀ ਸਰਕਾਰ ਬਣੇਗੀ। ਬਹਰਹਾਲ ਇਹ ਤਾਂ 8 ਅਕਤੂਬਰ ਨੂੰ ਸਥਿਤੀ ਸਪਸ਼ਟ ਹੋਏਗੀ ਕਿ ਲੋਕਾਂ ਦੇ ਮਨਾਂ ਦੇ ਵਿੱਚ ਕੀ ਹੈ, ਕਿ 10 ਸਾਲ ਦੇ ਕੰਮਾਂ ਤੋਂ Haryana ਵਾਸੀ ਭਾਜਪਾ ਦੇ ਖੁਸ਼ ਨੇ ਜਾਂ ਫਿਰ ਉਹ ਬਦਲਾਵ ਚਾਹੁੰਦੇ ਨੇ, ਕਿ ਉਹ ਦਿੱਲੀ ਔਰ ਪੰਜਾਬ ਦੇ ਵਿੱਚ ਹੋਏ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਗਰੰਟੀਆਂ ਤੋਂ ਖੁਸ਼ ਨੇ ਜਾਂ ਫਿਰ ਜੋ ਕਾਂਗਰਸ ਦੀ ਤਰਫੋਂ ਇਸ ਵਾਰ 7 ਗਰੰਟੀਆਂ ਦਿੱਤੀਆਂ ਗਈਆਂ ਨੇ, ਹਾਲਾਂਕਿ 40 ਪੰਨਿਆਂ ਦਾ Haryana ਕਾਂਗਰਸ ਤਰਫੋਂ ਮੈਨੀਫੈਸਟੋ ਵੀ ਜਾਰੀ ਕੀਤਾ ਗਿਆ, ਕਿ ਉਸ ਤੇ ਯਕੀਨ ਦਿਖਾਉਂਦੇ ਨੇ, ਸੱਤਾ 'ਚ ਵਾਪਸੀ ਕਾਂਗਰਸ ਕਰਦੀ ਹੈ। ਅਜਿਹੇ 'ਚ ਦੇਖਣਾ ਦਿਲਚਸਪ ਰਹੇਗਾ। ਲੇਕਿਨ ਅੱਜ ਮਤਦਾਨ ਕਰਨ ਦੇ ਲਈ Haryana ਵਾਸੀ ਜਿਹੜਾ ਮੈਦਾਨ ਦੇ ਵਿੱਚ ਆ ਰਹੇ ਨੇ ਔਰ ਪੋਲਿੰਗ ਬੂਥਾਂ ਤੱਕ ਪਹੁੰਚ ਰਹੇ ਨੇ ਔਰ ਉਹਨਾਂ ਦੀ ਤਰਫੋਂ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਅਗਰ ਅਸੀਂ ਗੁਰੂਗ੍ਰਾਮ ਸੀਟ ਦੀ ਗੱਲ ਕਰੀਏ ਤਾਂ ਭਾਜਪਾ, ਕਾਂਗਰਸ, ਜੇਜੇਪੀ ਹੋਏ, ਇਨੈਲੋ ਹੋਏ, ਹਰੇਕ ਪਾਰਟੀ ਦੀ ਤਰਫੋਂ ਆਪਣੇ ਜੋ ਉਮੀਦਵਾਰ ਨੇ ਜਿਹੜੇ ਅੱਡੀ ਚੋਟੀ ਦਾ ਜ਼ੋਰ ਲਗਾਇਆ, ਕਿਉਂਕਿ ਹਰੇਕ ਪਾਰਟੀ ਦੀ ਤਰਫੋਂ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਤਾਂ ਉਹਨਾਂ ਦੀ ਤਰਫੋਂ ਉਮੀਦਵਾਰ ਬੜਾ ਸੋਚ ਸਮਝ ਕੇ ਇਸ ਸੀਟ ਦੇ ਉੱਤੇ ਉਤਾਰੇ ਗਏ ਔਰ ਹੁਣ ਕੜਾ ਮੁਕਾਬਲਾ ਵੀ ਕਈ ਸੀਟਾਂ ਦੇ ਉੱਤੇ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਅਜਿਹੇ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਵੀ ਬੜੀ ਇੰਟਰਸਟਿੰਗ ਬਣਦੀ ਹੋਈ। ਕੁਝ ਸੀਟਸ ਨੇ ਜਿੱਥੇ ਮੁਕਾਬਲਾ ਬੇਹੱਦ ਦਿਲਚਸਪ ਹੈ, ਫਿਰ ਚਾਹੇ ਉਹ ਨੂੰਹ ਸੀਟ ਹੋਏ, ਲਾਡਵਾ ਸੀਟ ਹੋਏ, ਜੁਲਾਣਾ ਹੋਏ, ਤਾਂ ਅਜਿਹੇ ਦੇ ਵਿੱਚ ਤੋਸ਼ਾਮ ਸੀਟ ਹੋਏ, ਤਾਂ ਇਹ ਵੱਖ-ਵੱਖ ਸੀਟਸ ਨੇ Haryana ਦੇ ਵਿੱਚ ਜਿੱਥੇ ਕੜਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਹਰ ਹਰ ਕਿਸੇ ਦੀਆਂ ਨਿਗਾਹਾਂ ਵੀ ਨੇ ਇਹਨਾਂ ਸੀਟਸ ਦੇ ਉੱਤੇ। ਤਾਂ ਅਜਿਹੇ ਦੇ ਵਿੱਚ ਸਵੇਰ ਤੋਂ ਹੀ ਸ਼ੁਰੂ ਹੋ ਚੁੱਕੀ ਹੈ VOTING। Polling ਦੇ ਲਈ ਲੋਕ Haryana ਵਾਸੀ ਬਾਹਰ ਨਿਕਲ ਰਹੇ ਨੇ, ਪੋਲਿੰਗ ਬੂਥਾਂ ਤੱਕ ਜਾ ਰਹੇ ਨੇ। 90 ਵਿਧਾਨ ਸਭਾ ਸੀਟਾਂ ਨੇ ਜਿੱਥੇ VOTING ਹੋ ਰਹੀ ਹੈ। ਤਾਂ ਮਨੂ ਭਾਕਰ ਉਹਨਾਂ ਦੀ ਤਰਫੋਂ ਵੀ ਮਤਦਾਨ ਆਪਣਾ ਕੀਤਾ ਗਿਆ ਹੈ। ਕੇਂਦਰੀ ਮੰਤਰੀ ਨੇ ਮਨੋਹਰ ਲਾਲ ਖੱਟਰ, ਉਹ ਵੀ ਕਰਨਾਲ ਦੇ ਵਿੱਚ ਬੂਥ ਤੇ ਪਹੁੰਚ ਕੇ ਸਭ ਤੋਂ ਪਹਿਲਾਂ ਵੋਟ ਹੱਕ ਦਾ ਇਸਤੇਮਾਲ ਉਹਨਾਂ ਨੇ ਕੀਤਾ। ਤਾਂ ਸ਼ੂਟਿੰਗ ਪਲੇਅਰ ਤੇ ਓਲੰਪਿਕ ਮੈਡਲਿਸਟ ਮਨੂ ਭਾਕਰ, ਜੋ ਖੂਬ ਚਰਚਾ ਦੇ ਵਿੱਚ ਰਹੇ ਨੇ, ਉਹਨਾਂ ਨੇ ਵੀ ਝੱਜਰ ਦੇ ਵਿੱਚ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਮਨੂ ਭਾਕਰ ਨੇ ਦੱਸਿਆ ਕਿ ਮੈਂ ਪਹਿਲੀ ਵਾਰ ਮਤਦਾਨ ਕੀਤਾ। ਤਾਂ ਅਜਿਹੇ ਦੇ ਵਿੱਚ ਜਿਹੜਾ ਉਹਨਾਂ ਨੇ ਹੋਰ ਨੌਜਵਾਨਾਂ ਨੂੰ ਵੀ ਉਤਸ਼ਾਹਿਤ ਕੀਤਾ ਕਿ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਜਾਏ। ਸੀਐਮ ਨਾਇਬ ਸਿੰਘ ਸੈਣੀ ਉਹ ਵੀ ਆਪਣੇ ਵੋਟ ਹੱਕ ਦਾ ਇਸਤੇਮਾਲ ਜਿਹੜਾ ਹੈ ਉਹ ਕਰ ਚੁੱਕੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਉਹ ਗੁਰਦੁਆਰਾ ਸਾਹਿਬ ਗਏ ਸਨ ਔਰ ਉਹਨਾਂ ਨੇ ਆਸ਼ੀਰਵਾਦ ਲਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਤਾਂ ਇਸ ਵਾਰ Haryana ਦੇ ਵਿੱਚ 1031 ਉਮੀਦਵਾਰ ਨੇ ਜੋ ਚੋਣ ਮੈਦਾਨ 'ਚ ਨੇ ਜਾਂ ਕਹਿ ਲਓ ਆਪਣੀ ਕਿਸਮਤ ਅਜ਼ਮਾ ਰਹੇ ਨੇ। ਇਹਨਾਂ ਦੇ ਵਿੱਚੋਂ 930 ਪੁਰਸ਼ ਉਮੀਦਵਾਰ ਨੇ ਔਰ 100 ਤੋਂ ਵੱਧ 101 ਮਹਿਲਾਵਾਂ ਨੇ ਜੋ ਆਪਣੀ ਕਿਸਮਤ ਜਿਹੜੀ ਹੈ ਉਹ ਆਮ ਲੋਕਾਂ ਦੇ ਹੱਥਾਂ ਦੇ ਵਿੱਚ ਸੌਂਪੀ ਹੈ, ਜਿਨ੍ਹਾਂ ਨੇ ਲੋਕ ਅਗਰ ਮੈਂਡੇਟ ਦੇਣਗੇ ਤਾਂ ਉਹ ਐਮਐਲਏ ਬਣਨਗੇ। ਅਜਿਹੇ ਦੇ ਵਿੱਚ ਜਿਹੜਾ ਗੱਲ ਕਰੀਏ ਤਾਂ ਹਰੇਕ ਪਾਰਟੀ, ਫਿਰ ਚਾਹੇ ਪੰਜ ਵੱਡੀਆਂ ਪਾਰਟੀਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਉਹਦੇ ਵਿੱਚ ਕਾਂਗਰਸ, ਭਾਜਪਾ, ਜਨਨਾਇਕ ਜਨਤਾ ਪਾਰਟੀ ਜੇਜੇਪੀ ਯਾਨੀ ਔਰ ਇਨੈਲੋ ਜਿਹੜੀ ਇੰਡੀਅਨ ਨੈਸ਼ਨਲ ਲੋਕ ਦਲ ਔਰ ਆਮ ਆਦਮੀ ਪਾਰਟੀ, ਇਹ ਵੱਡੀਆਂ ਪਾਰਟੀਆਂ ਨੇ ਜੋ ਇਸ ਵਾਰ ਆਪਣੀ ਕਹਿ ਲਓ ਤੁਸੀਂ ਸ਼ਕਤੀ ਪ੍ਰਦਰਸ਼ਨ ਵੀ ਇਹਨਾਂ ਦੀ ਤਰਫੋਂ ਕੀਤਾ ਗਿਆ ਚੋਣ ਰੈਲੀਆਂ ਦੇ ਦੌਰਾਨ। ਤਾਂ ਦੂਸਰੇ ਪਾਸੇ ਉਹਨਾਂ ਦੀ ਤਰਫੋਂ ਲਗਾਤਾਰ ਦਾਅਵਾ ਇਹ ਵੀ ਠੋਕਿਆ ਜਾ ਰਿਹਾ ਹੈ ਕਿ ਇਸ ਵਾਰ ਸੱਤਾ ਦੇ ਵਿੱਚ ਵਾਪਸੀ ਜਿਹੜੀ ਹੈ ਉਹ ਹੋਏਗੀ, ਕਿਉਂਕਿ ਕਮਬੈਕ ਦੇ ਲਈ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਅਲਾਈਅੰਸ ਵੀ ਕੀਤਾ ਗਿਆ ਹੈ ਔਰ ਭਾਜਪਾ ਔਰ ਕਾਂਗਰਸ ਦਰਮਿਆਨ ਹੀ ਮੁੱਖ ਮੁਕਾਬਲਾ ਜਿਹੜਾ ਹੈ ਉਹ ਮੰਨਿਆ ਜਾ ਰਿਹਾ ਹੈ। ਲੇਕਿਨ ਸਮੀਕਰਨ ਇਸ ਵਾਰ ਬੜੇ ਦਿਲਚਸਪ ਬਣ ਰਹੇ ਨੇ। ਕਰੀਬ 2 ਕਰੋੜ ਮਤਦਾਤਾ ਨੇ ਜਿਨ੍ਹਾਂ ਦੀ ਤਰਫੋਂ ਵੋਟ ਹੱਕ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਸ਼ਕਤੀ ਪ੍ਰਦਰਸ਼ਨ ਹੋਏ ਨੇ, ਤਾਬੜਤੋੜ ਰੈਲੀਆਂ ਹੋਈਆਂ ਨੇ, 150 ਤੋਂ ਵੱਧ ਭਾਜਪਾ ਦੀ ਤਰਫੋਂ ਰੈਲੀਆਂ ਕੀਤੀਆਂ ਗਈਆਂ, 70 ਤੋਂ ਵੱਧ ਕਾਂਗਰਸ ਦੀ ਤਰਫੋਂ। ਔਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਹੈ ਕਿ ਆਮ ਆਦਮੀ ਪਾਰਟੀ ਚੋਣ ਮੈਦਾਨ ਦੇ ਵਿੱਚ ਉਤਰੀ ਹੈ ਔਰ ਪੂਰਾ ਦਮਖਮ ਦਿਖਾਇਆ ਜਾ ਰਿਹਾ ਹੈ। 1031 ਉਮੀਦਵਾਰ ਜਿਨ੍ਹਾਂ ਦੀ ਕਿਸਮਤ ਦਾ ਫੈਸਲਾ 8 ਅਕਤੂਬਰ ਨੂੰ ਆਏਗਾ, ਲੇਕਿਨ ਉਹਨਾਂ ਦੀ ਕਿਸਮਤ ਅੱਜ ਈਵੀਐਮ ਦੇ ਵਿੱਚ ਕੈਦ ਹੋਣੀ ਸ਼ੁਰੂ ਹੋ ਗਈ ਹੈ। ਤਾਂ ਇਸ ਖਬਰ ਦੇ ਉੱਤੇ ਹੋਰ ਜ਼ਿਆਦਾ ਚਰਚਾ ਕਰ ਲੈਂਦੇ ਹਾਂ, ਕਿਉਂਕਿ ਚੋਣ ਦੰਗਲ ਕਈ ਦਿਨਾਂ ਤੋਂ ਭਖਿਆ ਹੋਇਆ ਸੀ। ਨਿਊਜ਼ ਰੂਮ ਤੋਂ ਮੇਰੇ ਸਹਿਯੋਗੀ ਪ੍ਰਿੰਸ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਿੰਸ, ਪਿਛਲੇ ਕਈ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸਰਗਰਮੀ ਵਧੀ ਹੋਈ ਸੀ ਤੇ ਅੱਜ 1031 ਉਮੀਦਵਾਰ ਨੇ, ਉਹਨਾਂ ਦੀ ਕਿਸਮਤ ਦਾ ਫੈਸਲਾ ਈਵੀਐਮ ਦੇ ਵਿੱਚ ਕੈਦ ਹੋਣਾ ਸ਼ੁਰੂ ਹੋ ਗਿਆ ਹੈ।
ਦੇਖੋ ਦੀਪਤੀ, Haryana ਦੇ ਵਿੱਚ ਭਾਜਪਾ ਤੇ ਕਾਂਗਰਸ ਦੇ ਵਿੱਚ ਫਸਵਾ ਮੁਕਾਬਲਾ ਹੈ। ਜ਼ਰੂਰ ਜੇਜੇਪੀ ਔਰ ਇਨੈਲੋ ਆਪਣਾ ਦਬਾਅ ਦਿਖਾਵੇਗੀ, ਆਪਣਾ ਉਸ ਤਰੀਕੇ ਦਾ ਦਬਾਅ ਇਸ ਕਰਕੇ ਦਿਖਾਵੇਗੀ ਕਿਉਂਕਿ ਚੌਟਾਲਾ ਪਰਿਵਾਰ ਦਾ ਉਹ ਦਾ ਔਰ ਇਨੈਲੋ ਦਾ ਉਹ ਦੇਵੀ ਲਾਲ ਫੈਕਟਰ ਜ਼ਰੂਰ ਕੰਮ ਕਰਦਾ ਹੈ, ਪਰ ਉਸ ਤਰੀਕੇ ਨਾਲ ਕੰਮ ਕਰਦਾ ਇਸ ਵਾਰ ਨਜ਼ਰ ਨਹੀਂ ਆਵੇਗਾ। ਪਰ ਜੇਜੇਪੀ ਜ਼ਰੂਰ ਕਿਤੇ ਨਾ ਕਿਤੇ ਇੱਕ ਵੋਟ ਬੈਂਕ ਤੇ ਅਸਰ ਪਾਵੇਗਾ ਬੀਜੇਪੀ ਦੀ, ਕਿਉਂਕਿ ਗੱਠਜੋੜ ਜਦੋਂ ਟੁੱਟਿਆ ਉਸ ਤੋਂ ਬਾਅਦ ਜੇਜੇਪੀ ਨੇ ਖੁੱਲ੍ਹ ਕੇ ਬੀਜੇਪੀ ਦਾ ਵਿਰੋਧ ਕੀਤਾ। ਪਰ ਜਿਹੜਾ ਮੁਕਾਬਲਾ ਆ ਉਹ ਕਾਂਗਰਸ ਬੀਜੇਪੀ ਦੇ ਵਿਚਾਲੇ ਆ ਔਰ ਕਿਸੇ ਨਾ ਕਿਸੇ ਇੱਕ ਗੁੱਟ ਦੀ ਜ਼ਰੂਰ ਜ਼ਰੂਰ ਪਵੇਗੀ, ਜੇਜੇਪੀ ਦੀ ਲੋੜ ਜ਼ਰੂਰ ਪਵੇਗੀ ਸਰਕਾਰ ਬਣਾਉਣ ਦੇ ਲਈ। ਪਰ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ 50 ਤੋਂ 60 ਸੀਟਾਂ ਜੋ ਕਿਹਾ ਜਾ ਰਿਹਾ ਕਿ ਕਾਂਗਰਸ ਲੈ ਕੇ ਜਾ ਸਕਦੀ ਹੈ, ਬੀਜੇਪੀ ਘੱਟ ਹੋ ਸਕਦੀ ਹੈ, ਪਰ ਲੋਕਾਂ ਆਖਰੀ ਘੰਟੇ ਦੇ ਵਿੱਚ ਲੋਕਾਂ ਨੇ ਕੀ ਸੋਚਿਆ, ਲੋਕਾਂ ਨੇ ਕਿਹੜੇ-ਕਿਹੜੇ ਫੈਕਟਰਾਂ ਨੂੰ ਦੇਖਿਆ, ਸੈਣੀ ਫੈਕਟਰ ਦੇਖਿਆ, ਦੇਵੀ ਲਾਲ ਫੈਕਟਰ ਦੇਖਿਆ, ਬੰਸੀ ਲਾਲ ਫੈਕਟਰ ਦੇਖਿਆ। ਹਰਿਆਣੇ ਦੀ ਪੋਲਿਟਿਕਸ ਤੇ ਹੁਣ ਅਸੀਂ ਚਰਚਾ ਕਰ ਰਹੇ ਹਾਂ। ਅੱਜ ਸਾਰਾ ਦਿਨ ਵੋਟਾਂ ਪੈਣੀਆਂ ਨੇ, ਲੋਕਾਂ ਨੇ ਤੈਅ ਕਰਨਾ ਹੈ ਕਿਸ ਨੇ ਜਿੱਤਣਾ, ਕਿਸ ਨੇ ਹਾਰਨਾ ਹੈ। ਪਰ ਲੋਕਾਂ ਨੂੰ ਹਰਿਆਣੇ ਦੀ ਪੋਲਿਟਿਕਸ ਬਾਰੇ ਸਮਝਾਉਣਾ ਜ਼ਰੂਰੀ ਹੈ। ਹਰਿਆਣੇ ਦੀ ਪੋਲਿਟਿਕਸ ਕਿਵੇਂ ਸ਼ੁਰੂ ਹੋਈ ਸੀ, ਇਸ ਪੋਲਿਟਿਕਸ ਦੇ ਅੰਦਰ ਬਦਲੇ ਦੀ ਭਾਵਨਾ ਕਿਵੇਂ ਕਿਸ ਤਰੀਕੇ ਦੀ ਸੀ, ਕਿਉਂਕਿ ਜਦੋਂ ਸੰਯੁਕਤ ਪੰਜਾਬ ਸੀ, ਸਾਂਝਾ ਪੰਜਾਬ ਸੀ, ਜਦੋਂ Haryana ਪੰਜਾਬ ਦੇ ਅੰਦਰ ਸੀਗਾ, ਤਾਂ ਜਦੋਂ ਹਰਿਆਣੇ ਨੂੰ ਵੱਖ ਕਰਨ ਦੀ ਮੰਗ ਉੱਠੀ ਸੀ ਤਾਂ ਸਭ ਤੋਂ ਪਹਿਲਾਂ ਹਰਿਆਣੇ ਦੇ ਜਦੋਂ Haryana ਵੱਖ ਹੋਇਆ ਸੀ, ਸਭ ਤੋਂ ਪਹਿਲਾਂ ਕਾਂਗਰਸ ਦਾ ਸੀਐਮ ਸੀਗਾ ਭਗਵਤ ਦਿਆਲ ਸ਼ਰਮਾ। ਭਗਵਤ ਦਿਆਲ ਸ਼ਰਮਾ ਅਜਿਹੇ ਲੀਡਰ ਸੀ ਜਿਹੜੇ ਪੰਜਾਬ ਤੇ Haryana ਨੂੰ ਵੱਖ ਹੋਣਾ ਦੇਖਣਾ ਨਹੀਂ ਚਾਹੁੰਦੇ ਸੀਗੇ। ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨਾਂ ਨੂੰ ਆਪਣੇ ਕਮਰੇ ਦੇ ਵਿੱਚ ਬੁਲਾਇਆ ਸੀ ਔਰ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਰਿਆਣੇ ਨੂੰ ਵੱਖ ਕਰਨ ਦਾ ਝੰਡਾ ਚੁੱਕੋ, ਪਰ ਉਹਨਾਂ ਨੇ ਮਨਾ ਕਰ ਦਿੱਤਾ ਸੀ, ਕਿਉਂਕਿ ਹਰਿਆਣੇ ਨੂੰ ਵੱਖ ਕਰਨ ਦੀ ਜਿਹੜੀ ਮੰਗ ਕਾਂਗਰਸ ਹਾਈ ਕਮਾਂਡ ਦੀ ਜ਼ਰੂਰ ਸੀ, ਪਰ ਉਸ ਨੂੰ ਖੁੱਲੇ ਤੌਰ ਤੇ ਸਮਰਥਨ ਕਾਂਗਰਸ ਨੇ ਕਦੇ ਨਹੀਂ ਕੀਤਾ। ਉਸ ਦੇ ਲਈ ਹਰਿਆਣੇ ਨੂੰ ਵੱਖ ਕਰਨ ਦੇ ਲਈ ਝੰਡਾ ਕਾਂਗਰਸ ਚੋਂ ਬਾਹਰ ਹੋ ਕੇ ਚੁੱਕਣਾ ਪੈਣਾ ਸੀ। ਬਰਿੰਦਰ ਰਾਓ ਸ਼ਰਮਾ ਸੀਗੇ, ਦੇਵੀ ਲਾਲ ਸੀਗੇ, ਬੰਸੀ ਲਾਲ ਸੀਗੇ, ਅਜਿਹੇ ਇਹ ਲੀਡਰ ਅਜਿਹੇ ਨੇ, ਅਸੀਂ ਕਹਿ ਸਕਦੇ ਹਾਂ ਆਸਾਨ ਭਾਸ਼ਾ 'ਚ ਜਿਸ ਤਰੀਕੇ ਨਾਲ ਪੰਜਾਬ ਦੀ ਪੋਲਿਟਿਕਸ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਆਧਾਰ ਮੰਨਿਆ ਜਾਂਦਾ ਹੈ, ਬਾਬਾ ਬੋਹੜ ਮੰਨੇ ਜਾਂਦੇ ਨੇ, ਉਸੇ ਤਰੀਕੇ ਨਾਲ ਦੇਵੀ ਲਾਲ ਮੰਨੇ ਜਾਂਦੇ ਨੇ। ਦੇਵੀ ਲਾਲ ਦੇ ਪੁੱਤਰ ਓਮ ਪ੍ਰਕਾਸ਼ ਚੌਟਾਲਾ ਮੰਨੇ ਜਾਂਦੇ ਨੇ। ਫਿਰ ਅੱਗੇ ਪੀੜ੍ਹੀ ਦਰ ਪੀੜ੍ਹੀ ਇਹ ਇਹਨਾਂ ਦੀ ਸਿਆਸਤ ਦੇ ਵਿੱਚ ਹੈ। ਇਸ ਵਕਤ ਕੋਈ ਵਿਧਾਇਕ ਹੈ, ਕੋਈ ਮੰਤਰੀ ਰਹਿ ਚੁੱਕਿਆ ਹੈ, ਕੋਈ ਉਪ ਮੁੱਖ ਮੰਤਰੀ ਰਹਿ ਚੁੱਕਿਆ ਹੈ, ਕਿਉਂਕਿ ਦੇਵੀ ਲਾਲ ਤਾਂ ਡਿਪਟੀ ਪ੍ਰਾਈਮ ਮਿਨਿਸਟਰ ਰਹੇ ਨੇ। ਤਾਂ ਭਗਵਤ ਦਿਆਲ ਸ਼ਰਮਾ ਦੀ ਅਸੀਂ ਗੱਲ ਕਰ ਰਹੇ ਸੀ, ਜਦੋਂ ਉਹਨਾਂ ਨੇ ਸਰਕਾਰ ਬਣਾਈ, ਉਹਨਾਂ ਨੇ ਸਰਕਾਰ ਬਣਾਉਣ ਤੋਂ ਬਾਅਦ 1.5 ਸਾਲ ਦੇ ਅੰਦਰ ਉਹਨਾਂ ਦੀ ਸਰਕਾਰ ਟੁੱਟ ਗਈ ਸੀ, ਕਿਉਂਕਿ Haryana ਕਾਂਗਰਸ ਹੀ ਨਹੀਂ, ਪੂਰੇ ਭਾਰਤ ਦੀ ਕਾਂਗਰਸ ਦੇ ਵਿੱਚ ਤੋਂ ਫੋੜ ਜਿਹੜੀ ਆ, ਦੋ ਫਾੜ ਜਿਹੜੇ ਬਹੁਤ ਰਹੇ ਨੇ। ਇਸ ਕਰਕੇ ਇਹ ਪੋਲਿਟਿਕਸ ਸਮਝਾ ਰਹੇ Haryana ਦੀ ਕਿਵੇਂ ਦੀ ਰਹੀ ਹੈ। ਕਾਂਗਰਸ ਟੁੱਟਦੀ ਰਹੀ, ਸਰਕਾਰ ਫਿਰ ਬਣਾਉਂਦੇ ਰਹੇ ਔਰ ਜਦੋਂ ਭਗਵਤ ਦਿਆਲ ਸ਼ਰਮਾ ਸੀਐਮ ਬਣੇ ਤਾਂ ਉਸ ਦਾ ਵਿਰੋਧ ਕਾਂਗਰਸ ਦੇ ਅੰਦਰ ਹੀ ਹੋਇਆ। ਫਿਰ ਕਾਂਗਰਸ ਦੇ ਅੰਦਰ ਜਦੋਂ ਵਿਰੋਧ ਪੈਦਾ ਹੋਣਾ ਸ਼ੁਰੂ ਹੋਇਆ ਤਾਂ 1.5 ਸਾਲ ਦੇ ਅੰਦਰ ਅੰਦਰ ਦੂਸਰੀ ਵਾਰ VOTING ਹੋਈ 1968 ਦੇ ਵਿੱਚ। 1968 ਦੇ ਵਿੱਚ ਜਦੋਂ VOTING ਸ਼ੁਰੂ ਹੁੰਦੀ ਹੈ ਤਾਂ ਫਿਰ ਰਾਓ ਬਰਿੰਦਰ ਸਿੰਘ ਨੂੰ ਸੀਐਮ ਬਣਾਇਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਇੰਦਰਾ ਗਾਂਧੀ ਦੀ ਪਹਿਲੀ ਪਸੰਦ ਰਾਓ ਬਰਿੰਦਰ ਸਿੰਘ ਸੀਗੇ, ਤਾਂ ਰਾਓ ਬਰਿੰਦਰ ਸਿੰਘ ਨੂੰ ਸੀਐਮ ਬਣਾਇਆ ਗਿਆ। ਉਸ ਤੋਂ ਬਾਅਦ ਵਾਦ ਵਿਵਾਦ ਫੇਰ ਚੱਲਦੇ ਰਹੇ। ਫਿਰ ਬੰਸੀ ਲਾਲ ਹੋਰਾਂ ਦਾ ਦੌਰ ਆਇਆ। ਬੰਸੀ ਲਾਲ ਤੇ ਦੇਵੀ ਲਾਲ, ਕਹਿ ਸਕਦੇ ਹਾਂ ਬਦਲੇ ਦੀ ਭਾਵਨਾਵਾਂ, ਜਿਸ ਤਰੀਕੇ ਨਾਲ ਮੈਂ ਕਹਿ ਰਿਹਾ ਸੀ, ਉਹ 70 ਦਾ ਦਸ਼ਕ ਜਦੋਂ ਬੰਸੀ ਲਾਲ ਸੀਐਮ ਹੁੰਦੇ ਸੀ ਤਾਂ ਬੰਸੀ ਲਾਲ ਤੇ ਦੇਵੀ ਲਾਲ ਇੱਕੋ ਗੱਡੀ 'ਚ ਸਵਾਰ ਹੋ ਕੇ ਇੱਕ ਵਾਰ ਦਿੱਲੀ ਜਾ ਰਹੇ ਸੀ, ਤਾਂ ਉਦੋਂ ਬੰਸੀ ਲਾਲ ਨੇ ਦੇਵੀ ਲਾਲ ਨੂੰ ਗੱਡੀ 'ਚੋਂ ਲਾਹ ਦਿੱਤਾ ਸੀ ਔਰ ਬਦਲੇ ਦੀ ਭਾਵਨਾਵਾਂ ਇਸ ਕਦਰ ਦੇਵੀ ਲਾਲ ਦੇ ਅੰਦਰ ਰਹੀ ਤਾਂ ਦੇਵੀ ਲਾਲ ਨੇ ਜਦੋਂ ਜਨਤਾ ਦਲ ਦੀ ਸਰਕਾਰ ਬਣਾਈ, ਜਨਤਾ ਦਲ ਦੀ ਸਰਕਾਰ ਸੈਂਟਰ ਦੇ ਵਿੱਚ ਆਈ, ਤਾਂ ਉਹਨਾਂ ਨੇ ਆਪਣੀ ਸਰਕਾਰ ਜਿਹੜੀ ਆ ਹਰਿਆਣੇ ਦੇ ਵਿੱਚ ਬਣਾਈ ਸੀ, ਤਾਂ ਉਹਨਾਂ ਨੇ ਬਦਲੇ ਦੀ ਭਾਵਨਾ ਇਸ ਕਦਰ ਰੱਖੀ ਸੀ, ਉਹ ਕਿੱਸਾ ਇਸ ਕਦਰ ਯਾਦ ਰੱਖਿਆ ਸੀ, ਤਾਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਨੂੰ ਭਿਵਾਨੀ ਦੀਆਂ ਸੜਕਾਂ ਤੇ ਖੁੱਲੀ ਜੀਪ 'ਚ ਅਰੈਸਟ ਕਰਾ ਕੇ ਥਾਣੇ ਤੱਕ ਲੈ ਕੇ ਗਏ ਸੀ ਔਰ ਇਹ ਕਿਹਾ ਸੀ ਕਿ ਮੈਨੂੰ ਉਹ ਬਦਲਾ ਯਾਦ ਆ ਜਦੋਂ ਤੁਸੀਂ ਮੈਨੂੰ ਇਹਨਾਂ ਰਾਹਾਂ ਤੇ ਗੱਡੀ ਤੇ ਉਤਾਰਿਆ ਸੀ। ਤਾਂ ਇਸ ਤਰੀਕੇ ਦੀ ਬਦਲੇ ਦੀ ਭਾਵਨਾਵਾਂ ਰਹੀ ਹੈ, ਬਹੁਤ ਖੜਕਦੀ ਰਹੀ ਹੈ ਲੀਡਰਾਂ ਦੀ। ਫਿਰ ਓਮ ਪ੍ਰਕਾਸ਼ ਚੌਟਾਲਾ ਹੋਰਾਂ ਦਾ ਦੌਰ ਆਇਆ, ਚਾਰ ਵਾਰ ਉਹਨਾਂ ਨੇ ਕਹਿ ਸਕਦੇ ਹਾਂ ਕਿ ਸੀਐਮ ਬਣੇ, ਦਿਨਾਂ ਦੇ ਵਿੱਚ ਅਸਤੀਫਾ ਦੇ ਦਿੰਦੇ ਸੀ ਕਿਉਂਕਿ ਇੱਕ ਮਹਿਮ ਕਾਂਡ ਹੋਇਆ ਸੀ, ਮਹਿਮ ਸੀਟ ਕਾਂਡ ਹੋਇਆ ਸੀ 1980 ਦੇ ਵਿੱਚ। ਉਸ ਦਾ ਪ੍ਰਭਾਵ ਅੱਜ ਵੀ ਇਨੈਲੋ ਤੇ ਪੈਂਦਾ ਹੈ। ਇਨੈਲੋ ਦਾ ਹਾਲ ਹੁਣ ਕਿਉਂ ਅਜਿਹਾ ਹੋ ਗਿਆ? ਇਸੇ ਕਰਕੇ ਹੋਇਆ ਕਿਉਂਕਿ ਉਸ ਮਹਿਮ ਸੀਟ ਕਾਂਡ ਦੇ ਵਿੱਚ ਚੋਣਾਂ ਹੋ ਰਹੀਆਂ ਸੀ, ਉਸ ਹਿੰਸਾ ਦੇ ਵਿੱਚ 10 ਲੋਕਾਂ ਤੇ ਪੁਲਿਸ ਨੇ ਗੋਲੀਆਂ ਚਲਾਤੀਆਂ ਸੀਗੀਆਂ, ਜਿਸ ਕਰਕੇ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਆ ਚੁੱਕਿਆ ਸੀ ਕਿ ਓਮ ਪ੍ਰਕਾਸ਼ ਚੌਟਾਲਾ ਨੂੰ ਅਸਤੀਫਾ ਦੇਣਾ ਪਿਆ 3 ਮਹੀਨੇ ਦੇ ਅੰਦਰ ਅੰਦਰ। ਫਿਰ ਓਮ ਪ੍ਰਕਾਸ਼ ਚੌਟਾਲਾ ਨੇ ਜਦੋਂ ਅਸਤੀਫਾ ਦਿੱਤਾ ਔਰ ਡਿਪਟੀ ਪ੍ਰਾਈਮ ਮਿਨਿਸਟਰ ਸੀਗੇ ਉਸ ਵੇਲੇ ਦੇਵੀ ਲਾਲ, ਜੋ Haryana ਦੇ ਸੀਐਮ ਰਹਿ ਚੁੱਕੇ ਸੀਗੇ, ਉਹਨਾਂ ਨੂੰ ਉੱਤੋਂ ਜਿਹੜਾ ਵੀਪੀ ਸਿੰਘ ਦੀ ਸਰਕਾਰ ਸੀ ਕੇਂਦਰ ਦੇ ਵਿੱਚ, ਉਹਨਾਂ ਨੂੰ ਆਫਰ ਆਇਆ ਸੀ ਕਿ ਤੁਸੀਂ ਡਿਪਟੀ ਪ੍ਰਾਈਮ ਮਿਨਿਸਟਰ ਬਣੋ। ਫਿਰ ਐਨਐਲਓ 1998 ਦੇ ਵਿੱਚ ਇੱਕ ਵਾਰ ਫਿਰ ਪੁਨਰਗਠਨ ਕਰਦੀ ਹੈ, ਫਿਰ ਓਮ ਪ੍ਰਕਾਸ਼ ਚੌਟਾਲਾ ਸਿਆਸਤ ਦੇ ਵਿੱਚ ਆਉਂਦੇ ਨੇ, ਪਰ ਉਹ ਮਹਿਮ ਕਾਂਡ ਵਾਲਾ ਕਿੱਸਾ ਜਿਹੜਾ ਉਹ ਇਸ ਕਦਰ ਹੈ Haryana ਦੇ ਲੋਕਾਂ ਦੇ ਨਾਲ ਜੁੜਿਆ ਸੀ ਜਿਸ ਕਦਰ ਸਾਡੇ ਪੰਜਾਬ ਦੇ ਵਿੱਚ ਬੇਅਦਬੀ ਵਾਲਾ ਮਸਲਾ ਜੁੜਿਆ ਸੀ। ਤਾਂ ਇਸ ਕਰਕੇ ਫਿਰ ਇੱਕ ਵਾਰ ਕਿਸਾਨਾਂ ਤੇ ਵੀ ਗੋਲੀਆਂ ਚੱਲੀਆਂ ਸੀ। 2002 ਦੇ ਵਿੱਚ ਜਦੋਂ ਓਮ ਪ੍ਰਕਾਸ਼ ਚੌਟਾਲਾ ਹੋਰਾਂ ਨੇ ਵਾਪਸੀ ਕੀਤੀ ਸੀ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਕਿਸਾਨਾਂ ਦੇ ਬਿੱਲ ਫ੍ਰੀ ਕਰਾਂਗਾ, ਬਿੱਲ ਜਿਹੜੇ ਕਰਜ਼ੇ ਜਿਹੜੇ ਨੇ ਉਹ ਫ੍ਰੀ ਕਰਾਂਗਾ, ਕਿਸੇ ਨੂੰ ਕੋਈ ਬਿੱਲ ਨਹੀਂ ਆਵੇਗਾ, ਬਿਜਲੀ ਫ੍ਰੀ ਕਰਾਂਗਾ, ਕਿਉਂਕਿ ਉਸ ਵਕਤ ਸਭ ਤੋਂ ਵੱਡੀ ਗੱਲ ਸੀ, ਓਮ ਪ੍ਰਕਾਸ਼ ਚੌਟਾਲਾ ਹੋਰਾਂ ਨੇ ਸਭ ਤੋਂ ਪਹਿਲਾ ਕਦਮ ਚੁੱਕਿਆ ਸੀ ਕਿ ਇਸ ਤਰੀਕੇ ਨਾਲ ਅਸੀਂ ਬਿਜਲੀ ਫ੍ਰੀ ਕਰਾਂਗੇ। ਉਹਨਾਂ ਨੇ ਸਰਕਾਰ ਬਣਾਈ, ਉਹਨਾਂ ਨੇ ਨਵੇਂ ਮੀਟਰ ਵੀ ਲਵਾਏ, ਪਰ ਕਿਸਾਨਾਂ ਨੂੰ ਬਿੱਲ ਬੜੇ ਆ ਰਹੇ ਸੀ, ਬਿੱਲ ਫ੍ਰੀ ਨਹੀਂ ਹੋ ਰਹੇ ਸੀ। ਜਿਸ ਕਦਰ ਫਿਰ ਇੱਕ ਵਾਰ ਕਿਸਾਨਾਂ ਦੀ ਭੀੜ ਉਮੜੀ ਤੇ ਉਹਨਾਂ ਕਿਸਾਨਾਂ ਤੇ ਵੀ ਗੋਲੀਆਂ ਚੱਲੀਆਂ ਸੀ, ਜਿਸ 'ਚ ਦੋ ਕਿਸਾਨਾਂ ਦੀ ਮੌਤ ਵੀ ਹੋਈ ਸੀ। ਫਿਰ ਓਮ ਪ੍ਰਕਾਸ਼ ਚੌਟਾਲਾ ਹੋਰਾਂ ਦਾ ਪ੍ਰਭਾਵ ਘਟਣਾ ਖਤਮ ਹੋਣਾ ਸ਼ੁਰੂ ਹੋਇਆ। ਫਿਰ ਕਰਦੇ ਕਰਦੇ ਨੂੰ ਜਿਸ ਤਰੀਕੇ ਨਾਲ ਭੁਪਿੰਦਰ ਹੁੱਡਾ ਹੋਰਾਂ ਦੀ ਸਰਕਾਰ, ਫਿਰ ਮਨੋਹਰ ਲਾਲ ਖੱਟਰ ਹੋਰਾਂ ਦਾ ਦੌਰ ਆਇਆ, ਤਾਂ ਹੁਣ ਫਿਰ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਦਾ ਦੌਰ ਮੁੜ ਸ਼ੁਰੂ ਹੋਣ ਵਾਲਾ ਹੈ। ਐਨਐਲਓ ਜੇਜੇਪੀ ਇਸ ਸਾਰੇ ਕਾਂਗਰਸ ਬੀਜੇਪੀ ਦੀ ਟੱਕਰ ਦੇ ਵਿੱਚ, ਕਿਉਂਕਿ ਸਿਆਸਤ ਬੇਸ਼ੱਕ ਕਾਂਗਰਸ ਤੋਂ ਸ਼ੁਰੂ ਹੋਈ, ਪਰ ਦੇਵੀ ਲਾਲ ਦੀ ਗੱਲ ਕਰੀਏ ਤਾਂ ਦੇਵੀ ਲਾਲ ਹੋਰਾਂ ਨੂੰ ਤਾਊ ਦੇਵੀ ਲਾਲ ਨਾਲ ਬੁਲਾਇਆ ਜਾਂਦਾ ਸੀ। ਕਿਸਾਨਾਂ ਦੇ ਲੋਕਾਂ ਦੇ ਲਈ ਸੀਗੇ। ਜੇਜੀਪੀ ਵੱਖ ਹੋਈ ਹੈ ਇਨੈਲੋ ਚੋਂ। ਇਨੈਲੋ ਚੋਂ ਇਸ ਕਰਕੇ ਵੱਖ ਹੋਈ, ਜੇਜੀਪੀ ਦੇ ਜਿਹੜੇ ਦੁਸ਼ਯੰਤ ਚੌਟਾਲਾ ਨੇ, ਉਹਨਾਂ ਤੇ ਇਲਜ਼ਾਮ, ਕਹਿ ਸਕਦੇ ਹਾਂ ਕਿ ਉਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਉਹ ਪਾਰਟੀ ਦੇ ਅੰਦਰ।